ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਨੇੜੇ ਦੀ ਗੱਲ ਕਰੀਏ ਤਾਂ ਮੁੱਦਕੀ ਸ਼ਹਿਰ ਮੇਨ ਕਸਬਾ ਰਹਿ ਜਾਂਦਾ। ਤੇ ਬਚੀ ਮਿਰਜੇ ਕੇ ਵਾਲੇ ਕੋਲੇ ਬਿਲਕੁਲ ਤਾਜ਼ੀ ਸੂਈ। ਮੈਂ ਕੱਲ ਤੁਹਾਨੂੰ ਗੱਭਣ ਦੀ ਵੀਡੀਓ ਵਿਖਾਈ ਸੀ ਤੇ ਕੁਝ ਕਾਰਨਾਂ ਕਰਕੇ ਉਹ ਤੁਹਾਨੂੰ ਆਪੇ ਭਰਾ ਦੱਸ ਦੂਗਾ ਵੀ ਰਹਿ ਗਈ। ਤੇ ਹੁਣ ਸੂਪੀ ਜੇਰ ਜੂਰ ਪਾਤੀ, ਕੇਰਾਂ ਬੱਚੀ ਨੇ ਬੌਲਾ ਕਿੰਨਾ ਚੋਲਿਆ, ਸਾਰੀਆਂ ਗੱਲਾਂ ਬਾਤਾਂ ਆਪਾਂ ਪੁੱਛ ਲਾਂਗੇ। ਬਾਹਰ ਇਸ ਕਰਕੇ ਵੀਡੀਓ ਬਣਾ ਰਹੇ ਹਾਂ ਕਿ ਥੋੜਾ ਜਿਹਾ ਚੱਕੜ ਸੱਜਣੋਂ, ਅੰਦਰ ਮੀਂਹ ਵੱਜ ਸੁਬਾਹ ਦਾ ਹੀ ਬਹੁਤ ਜ਼ਿਆਦੇ ਆ ਆ ਫਿਰੋਜ਼ਪੁਰ ਏਰੀਏ 'ਚ, ਤੇ ਉਹਦੇ ਕਾਰਨ ਫਿਰ ਇੱਥੇ ਕੱਢ ਕੇ ਬਣਾਈ ਆ। ਕੱਟੇ ਨੂੰ ਜਨਮ ਦਿੱਤਾ। ਆਜੋ ਲਈਏ ਡਿਟੇਲ। ਬੱਚੀ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ,
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ, ਘਰ ਪਰਿਵਾਰ ਦੱਸ ਤੇਰਾ ਕਿੱਦਾਂ ਬਾਈ?
ਮੇਰਾ ਸ਼ੁਕਰ ਆ ਦਾਤੇ ਦਾ, ਵਧੀਆ।
ਹੋਰ ਠੀਕ ਠਾਕ ਜੀ?
ਤੇ ਕੀ ਕਾਰਨ ਬਣਿਆ ਵੀ ਮੱਝ?
ਕੱਲ ਇਹ ਮੱਝ ਵੇਚ ਗਈ ਸੀ ਬਾਈ ਆਪਣੀ ਵਧੀਆ, ਤੇ ਬੰਦੇ ਨੇ ਹਜ਼ਾਰ ਰੁਪਇਆ ਸਾਈ ਵੀ ਪਾਈ ਆ, ਤੇ ਬਾਅਦ ਚ ਬੰਦੇ ਨੇ ਫੋਨ ਨਹੀਂ ਚੱਕਿਆ ਯਾਰ, ਫੋਨ ਨਹੀਂ ਚੱਕਿਆ ਯਾਰ।
ਠੀਕ ਆ, ਹਾਂ, ਫੋਨ ਨਹੀਂ ਚੱਕਿਆ। ਚੱਲ ਆਪਣੀ ਰਿਕੁਐਸਟ ਬੇਨਤੀ ਆ, ਫੋਨ ਚੱਕ ਲੈ ਤੇ ਹਜ਼ਾਰ ਰੁਪਈਆ ਮੋੜ ਦਿਆਂਗੇ ਹਨਾ, ਕਿਹੜਾ ਪੈਸੇ ਨੇ ਨਾਲ ਜਾਣਾ।
ਫੋਨ ਚੱਕ, ਮੋੜ ਦਾਂਗੇ, ਮੋੜ ਦਾਂਗੇ ਯਾਰ, ਮੋੜ ਦਾਂਗੇ। ਉਦਣ ਆਪਾਂ ਕੁਲਦੀਪ ਦਸ ਹਜ਼ਾਰ ਮੋੜਿਆ ਯਾਰ ਉਹਨਾਂ ਦਾ ਯਾਰ।
ਹਾਂ, ਚੱਲ ਆਪਦਾ ਸੱਜਣ ਫੋਨ ਚੱਕੇ ਹਨਾ, ਤੇ ਆਪਾਂ ਮੋੜ ਦਿਆਂਗੇ।
ਹੈਂ, ਫੋਨ ਚੱਕੇ ਭੈਣ ਭਰਾ ਆਪਣਾ ਹਨਾ।
ਮੱਝ ਤਾਂ ਹੁਣ ਵੀ ਵਿਕ ਜੂ,
ਹੁਣ ਵੀ ਵਿਕ ਜਾਣੀ ਮੱਝ, ਸੀਲ ਠੰਡੀ ਬਹੁਤ ਜ਼ਿਆਦੇ ਆ।
ਪੂਰੀ ਓਕੇ ਨਿਕਲੀ, ਜੇਰ ਜੂਰ ਪੈ ਗਈ।
ਓਕੇ ਓਕੇ ਜਮਾਂ ਯਾਰ, ਪਤਾ ਜਮਾਂ ਸੱਲੀ ਆ ਯਾਰ, ਫੋਟੋ ਵੀਡੀਓ ਸਾਰਾ ਕੁਝ ਬਣਾਈ ਆਪਣੀ ਵੀਰੇ।
ਠੀਕ ਆ, ਫੋਟੋ ਵੀਡੀਓ ਸਾਰਾ ਕੁਝ ਬਣਾਇਆ।
ਹਾਂ ਓਕੇ ਓਕੇ ਜਮਾਂ ਹੀ।
ਚੋਣ ਚਾਣ ਪੋਲਾ। ਠੀਕ ਆ, ਇਹਨੂੰ ਫੜਾ ਸੰਗਲ, ਮਾਰੀ ਧਾਰਾਂ ਦੋ ਦੋ।
ਧਾਰਾਂ, ਹਾਂ ਲੈ ਮਾਰ ਦੇਣੇ ਧਾਰਾਂ ਵੀ, ਬਹੁਤ ਠੰਡੀ ਜ਼ਿਆਦੇ।
ਮਿੱਠੀ ਨਿਕਲੀ ਜਮਾ। ਓਕੇ,
ਹਾਂ
ਵੇਖੋ ਲੇਵਾ ਭਾਂਡਾ ਸੱਜਣੋ, ਐਂ ਬਹਿ ਕੇ ਦੋ ਦੋ ਧਾਰਾਂ ਮਾਰਦੇ, ਇਹਨੇ ਕੀ ਕਹਿਣਾ ਸੱਜਣੋ।
ਮਾਰ,
ਮੈਂ ਕਿਹਾ ਤੁਹਾਨੂੰ ਦੋ ਦੋ, ਹਾਂ ਥੋੜਾ ਜਿਹਾ ਕੱਲਾਪਣ ਮਹਿਸੂਸ ਕਰਦੀ ਆ ਸੱਜਣੋ, ਵੀ ਜਿੱਧਰ ਨੂੰ ਦਿਲ ਕਰਦਾ ਲੈ ਜਾਂਦੀ ਆ।
ਸੜਕ ਤੇ ਆ ਨਾ ਕੱਲਾ ਨੂੰ ਕਿ ਹਾਂ
ਇੱਕ ਹੈ ਸੰਗਲ ਆ ਤੇ ਧਲਿਆਰਾ ਨਹੀਂ ਪਾਇਆ।
ਚਲਿਆ ਨਹੀਂ ਪਾਇਆ ਉਹਨੂੰ ਕਿ ਹਾਂ ਪੋਲੀ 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 ਪੋਲੀ।
ਬਾਕੀ ਚੋਣ ਦੀ ਪੋਲੀ ਨਿਕਲੀ। ਓਕੇ,
ਹਾਂ ਹਾਂ ਜਮਾ ਓਕੇ ਆ।
ਹਾਂ ਇੱਥੇ ਇੱਥੇ ਫੜ, ਇੱਥੇ ਫੜ, ਫੜੀ ਮਾੜੀ ਜੀ।
ਇੱਥੇ ਫੜ ਬਈ,
ਵੇਖਿਓ ਸੱਜਣੋ, ਇਹ ਓਕੇ
ਲੈ ਬਈ ਚਵਾ, ਠੀਕ ਆ।
ਬੌਲਾ
ਹਾਂ ਲੈ ਠੀਕ ਆ ਬਈ।
ਓਕੇ ਚਵਾ।
ਹਾਂ ਜਮਾ ਯਾਰ ਕੁਲਦੀਪ ਸਿੰਘ ਪੂਰਾ ਯਾਰ, ਲੈ ਠੀਕ ਆ।
ਠੀਕ ਆ,
ਲੈ ਮੈਂ ਤੜਕੇ ਦੋ ਕੁ ਕਿਲੋ ਬੋਲਾ ਛੱਡਿਆ।
ਕਿੰਨਾ ਕੁ ਬੌਲਾ ਕੱਢਿਆ ਤੂੰ? ਦੋ ਕਿਲੋ। ਬੱਚਾ ਰਜਾਇਆ?
ਹਾਂ ਬੱਚਾ ਰਜਾਇਆ ਬਈ।
ਬਸ ਕਰ, ਬਸ ਕਰ, ਹਾਂ
ਲੈ ਬਈ
ਠੀਕ ਆ, ਦੇ ਦੇ ਧਾਰ ਧੂਰ ਕਰਮਾਂ ਵਾਲੀ ਨੂੰ। ਕਿਆ ਬਾਤ ਆ। ਅੰਦਰ ਵੇਂਦੀ ਆ ਨਾ, ਧਿਆਨ ਇਹਦਾ ਅੰਦਰ ਆ।
ਹਾਂ, ਨਹੀਂ ਨਹੀਂ, ਅੰਦਰ ਅੰਦਰ ਦਾ ਦੇਣਾ, ਕੋਈ ਚੱਕਰ ਨਹੀਂ ਉਹਨੂੰ ਬਾਈ ਤੂੰ।
ਹਾਂ, ਮੱਝਾਂ ਨੂੰ ਵੇਂਦੀ ਆ ਵੀ ਅੱਜ ਗਲੀ 'ਚ ਖੜ ਕੇ ਵੀਡੀਓ ਬਣਾਤੀ ਆ।
ਹਾਂ ਹਾਂ ਹਾਂ, ਲੈ ਓਕੇ ਆ ਯਾਰ, ਜਮਾਂ ਬਈ ਗਾਰੰਟੀ ਆ ਯਾਰ ਆਪਣੀ ਕੁਲਦੀਪ ਯਾਰ।
ਨਹੀਂ ਨਹੀਂ, ਓਕੇ ਓਕੇ, ਠੀਕ ਆ ਠੀਕ ਆ।
ਠੀਕ ਆ ਬਈ।
ਤੇ ਦੇ ਕਿੰਨੇ ਦੀ ਦੇਣੀ ਹੁਣ?
ਹਾਂ
ਸੂਸਾ ਪਈ ਆ, ਓਕੇ ਰਿਪੋਰਟ ਆ।
ਹੈਂ, ਪੱਚੀ ਦੀ ਦੇ ਦਾਂਗੇ ਯਾਰ।
ਇੱਕ ਲੱਖ ਤੇ ਪੱਚੀ ਹਜ਼ਾਰ ਦੀ, ਬਾਕੀ ਛੋੜ ਛੱਪਾ ਹੋ ਜੂ।
ਹਾਂ, ਛੋਟ ਛੱਪਾ ਕਰ ਦਾਂਗੇ ਵੱਡੇ ਵੀਰ ਕੋਈ ਆਪਾਂ, ਹਨਾ।
ਠੀਕ ਆ ਠੀਕ ਆ,
ਹਾਂ, ਨਹੀਂ ਨਹੀਂ, ਕੋਈ ਚੱਕਰ ਨਹੀਂ ਆ, ਟੈਨਸ਼ਨ ਫ੍ਰੀ ਹੋ ਕੇ ਲੈ ਕੇ ਜਾਵੇ। ਲੈ ਫੇਰ ਧਾਰਾ ਮਾਰ ਦੇਣੇ ਧਾਰਾਂ ਆਪਾਂ ਨੇ।
ਓਕੇ।
ਲੈ ਛੱਡ ਪੁੱਤ ਓਏ। ਆ ਆ ਇੱਧਰ ਧਾਰ ਦੀ ਹੋ ਗਈ ਨਾ ਪਰਲੇ ਥਾਂ ਦੀ, ਠੀਕ ਆ, ਜਮਾ ਪੋਲੀ ਆ।
ਹਾਂ ਹਾਂ,
ਆ ਇਹ ਵੀ ਹੋ ਗਈ, ਠੀਕ ਆ, ਔਰਲੇ ਦੀ, ਤੇ ਆ ਮੋਹਰਲੇ ਦੀ ਹੋ ਗਈ।
ਓਕੇ।
ਆ ਵੇਖੀ, ਠੀਕ ਆ
ਵੇਖੀ ਮੇਰਾ ਵੀਰ। ਹਾਂ, ਨਹੀਂ ਠੀਕ ਆ, ਨਹੀਂ ਕੋਈ ਨਹੀਂ, ਦੁੱਧ ਹੀ ਆ।
ਆ ਠੀਕ ਠੀਕ ਆ ਬਈ।
ਠੀਕ ਆ, ਓਕੇ ਓਕੇ ਓਕੇ।
ਹਾਂ ਹਾਂ, ਤੋਰ ਦੇ ਕੇ ਆਪਣੀ ਲੰਮੀ ਦਿਖਾ ਦੇ, ਤੋਰ ਦੇ ਦਰਸ਼ਨ ਕਰਾ ਦੇ ਯਾਰ ਲੇਵੇ ਦੀ ਅਗਲੇ ਨੂੰ।
ਇੱਕ ਲੱਖ ਤੇ ਪੱਚੀ ਹਜ਼ਾਰ। ਹਾਂ, ਤੋਰ ਦੇ, ਕਰਾ ਕਰਾ ਦਿਓ ਤਸੱਲੀ। ਬਹੁਤ ਸੋਹਣੀ ਬਣੀ ਮੈਂ ਕੇਰਾ ਦਾ।
ਪੂਰੀ ਸੋਹਣੀ ਬਣੀ ਬਾਈ ਯਾਰ
ਚੱਲ ਹੁਣ ਹਜੇ ਲੱਪਾ ਲੁੱਪਾ ਲਾਇਆ ਵਿਚਾਰੀ ਨੇ, ਬਾਕੀ ਨਾੜਾਂ ਨੂੜਾਂ ਬੜੀਆਂ ਲੇਵੇ ਤੇ।
ਲੱਪਾ। ਹਾਂ, ਨਾੜਾ ਨੂੜਾ ਬਹੁਤ ਓਕੇ ਆ, ਜਮਾਂ ਹੀ ਆ।
ਕਿਆ ਬਾਤ, ਕਿਆ ਬਾਤ ਆ।
ਹਾਂ,
ਘਰ ਦੀ ਖਿੱਚ ਕਰਦੀ ਹੈ ਨਾ।
ਘਰ ਦੀ ਖਿੱਚ ਕਰਦੀ ਆ।
ਕਮਾ ਲੋ ਸ਼ਾ।
ਕਮਾ ਲਓ ਵੀਰੇ। ਹੂੰ, ਬਾਕੀ
ਵੇਖਿਓ ਸੱਜਣੋ, ਉਹ ਤਾਂ ਇਹਨੂੰ ਵੀ ਦੁੱਧ ਲੱਗ ਗਿਆ ਮੂੰਹ ਨੂੰ, ਜਾਂਦਾ ਮਗਰ ਖੇਡਦਾ।
ਹਾਂ, ਪੂਰਾ ਨਿੱਗਰ ਰੌਲਾ ਬਣਾ ਕੇ ਸ਼ਾਰਟ ਬਣਾ ਲਓ।
ਕੱਟਾ ਵੀ ਨਿੱਗਰ ਦੇ ਗਈ ਆ। ਸ਼ਾਰਟ ਬਣਾ ਲਈਏ, ਰੁਕ ਜਾ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਕਰ ਲਓ ਖਰੀਦਦਾਰੀ। ਮੈਂ ਪੂਰੀ ਚੰਗੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਦੇਊਗੀ। ਮੈਂ ਗੱਲਾਂ ਵਾਲੀ ਨਹੀਂ, ਦੁੱਧ ਦੇਊ।